ਜੋ ਵੀਡੀਓ ਖੋਲ੍ਹੀ ਜਾਓ ਤੁਸੀਂ। ਲਓ ਜੀ, ਤੁਹਾਡੇ ਮੂਹਰੇ ਹੀ ਪੋਸਟਮਾਰਟਮ ਕਰਨ ਲੱਗੇ ਆ। Princess collection, open challenge rate ਆ। ਬੋਰੇ ਆਈ ਜਾਂਦੇ ਆ ਤੇ ਐਂ ਵਿਕੀ ਜਾਂਦੇ ਆ। ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਫੁੱਲ ਗਾਰੰਟੀ ਆ। ਆਹ ਲਓ, ਸਾਹਮਣੇ ਹੀ ਖੋਲ੍ਹਦੇ ਆ, ਸਾਹਮਣੇ ਵੀਡੀਓ ਪਾ ਦਿੰਦੇ ਆ, ਸਾਹਮਣੇ ਨਿਬੇੜ ਦਿੰਦੇ ਆ। AK TEX ਤੇ ਪ੍ਰਿੰਸੈਸ ਕਲੈਕਸ਼ਨ, ਸਿੰਗਲ ਪੀਸ 650 ਦਾ, ਦੋ ਲੈਣੇ ਆ 1200 ਦੇ ਆ। ਬੰਦ ਦੇ ਬੰਦ ਥਾਨ ਚੱਕਣੇ ਆ ਵੇਚਣ ਵਾਸਤੇ, 585 ਰੁਪਏ ਨਾਲ ਚੁਕਾ ਦਾਂਗੇ। ਠੀਕ ਹੈ ਜੀ, 585 ਦੀ ਖਰੀਦ ਆ, ਉਵੇਂ ਹੀ ਚੁਕਾ ਦੇਣੇ ਆ। ਜੇ ਕੱਟ ਕੇ ਦੋ ਪੀਸ ਲੈਣੇ ਆ 1200 ਦੇ, ਸਿੰਗਲ 650 ਦਾ। ਆਹ ਲਓ ਜੀ, ਬੋਰੇ ਹੋਰ ਵੀ ਆਈ ਜਾਂਦੇ ਆ, ਖੋਲ੍ਹੀ ਜਾਂਦੇ ਆ, ਨਾਲ ਦੀ ਨਾਲ ਕੰਮ ਨਿਬੇੜੀ ਜਾਂਦੇ ਆ ਤੇ ਭੈਣਾਂ ਦੇ ਫਾਇਦੇ ਕਰੀ ਜਾਂਦੇ ਆ। AK TEX ਦੀ ਪ੍ਰਿੰਸੈਸ ਕਲੈਕਸ਼ਨ, ਪੰਡਤਾਂ ਦੀ ਹੱਟੀ ਤੇ ਜਿੰਨਾ ਮਰਜ਼ੀ ਮਾਲ ਲੈ ਲਓ, ਡੇਲੀ ਨਵੇਂ ਤੋਂ ਨਵੇਂ ਡਿਜ਼ਾਈਨ। ਓਪਨ ਜਮੜਾ ਮੁੱਤ ਮਾਰ ਕੈਮਰਾ। ਲਓ ਜੀ, ਇੱਧਰ ਲੈ ਮਾੜਾ ਡਿਜ਼ਾਈਨ ਦਿਖਾ ਮਾੜਾ ਜਿਹਾ। ਲਓ ਜੀ, ਸਿੰਗਲ 650, ਦੋ 1200, ਖੁੱਲ੍ਹਾ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਜੇ ਲੈਣੇ ਆ ਵੇਚਣ ਵਾਸਤੇ ਬੰਦ ਦੇ ਬੰਦ ਥਾਨ, ਪੰਡਤਾਂ ਦੀ ਹੱਟੀ 585 ਰੁਪਏ ਦੇ ਵਿੱਚ। ਲਓ ਜੀ, AK TEX ਦੀ ਪ੍ਰਿੰਸੈਸ ਕਲੈਕਸ਼ਨ, ਸਾਰੇ ਪੰਜਾਬ ਦੀ ਚੈਲੰਜ ਆਪਣਾ। ਰੇਟਾਂ ਦਾ ਚੈਲੰਜ ਆ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਢੇਰਾਂ ਦੇ ਢੇਰ, ਪੰਡਤਾਂ ਦੀ ਹੱਟੀ।